ਹਾਂਜੀ, ਆਪਾਂ ਅੱਜ ਬਣਾਉਣ ਲੱਗੇਂਗੇ ਹੋਮ ਰੈਮਡੀਜ਼ ਫॉर face, ਜੋ ਕਿ ਜੀ ਗਲੋਇੰਗ ਸਕਿਨ ਵਾਸਤੇ ਔਰ ਡਲਨੈਸ ਵਾਸਤੇ ਜੀ, ਡਲਨੈਸ ਦੂਰ ਕਰਨ ਵਾਸਤੇ। ਉਹਦੇ ਲਈ ਚਾਹੀਦਾ ਆਪਾਂ ਨੂੰ ਬੇਸਨ। ਹਾਂਜੀ, ਥੋੜੀ ਜਿਹੀ ਚਾਹੀਦੀ ਹੈ ਹਲਦੀ, ਹਾਫ ਟੀ ਸਪੂਨ ਲੈ ਲੈਣਾ ਜੀ ਤੁਸੀਂ ਬੇਸਨ ਤੇ ਹਲਦੀ ਲੈ ਲੈਣੀ ਆ ਜੀ। ਛਾਈਆਂ ਦੇ ਵਾਸਤੇ ਬਹੁਤ ਬੈਸਟ ਰੈਮਡੀ ਹੈ ਜੀ। ਹਾਂਜੀ, ਇੱਕ ਟਮਾਟਰ ਲੈ ਲਿਆ ਜੋ ਕਿ ਆਪਾਂ ਨੇ ਧੋ ਲਿਆ ਸੀ, ਸਵਾਰ ਲਿਆ ਸੀ। ਹਾਂਜੀ, ਉਹਦੇ ਵਿੱਚੋਂ ਰਸ ਕੱਢਣਾਗਾ ਤੁਸੀਂ ਨੇ। ਤੁਸੀਂ ਇਹਦੇ ਨਾਲ ਮਸਾਜ ਕਰ ਸਕਦੇ ਹੋ ਸਕਿਨ ਦੇ ਉੱਤੇ ਹਰ ਰੋਜ਼ ਦੀ ਤਰ੍ਹਾਂ, ਗਲੋਇੰਗ ਸਕਿਨ ਦੇ ਵਾਸਤੇ ਲਈ ਬਹੁਤ ਵਧੀਆ ਰਹਿੰਦਾ ਜੀ। ਫਿਰ ਆਪਾਂ ਨੇ ਇਹਨੂੰ ਇਹਦਾ ਟਮਾਟਰ ਦਾ ਰਸ ਕੱਢ ਲਿਆ ਜੀ ਆਪਾਂ ਨੇ। ਟਮਾਟਰ ਦਾ ਰਸ ਕੱਢ ਕੇ ਤੁਸੀਂ ਇਸ ਨੂੰ ਐਡ ਕਰ ਲੈਣਾ ਜੀ ਆਪਣੇ ਬੇਸਨ ਤੇ ਹਲਦੀ ਵਾਲੇ ਲੇਪ ਦੇ ਵਿੱਚ ਹੀ। ਇਹਨੂੰ ਮਿਕਸ ਅਪ ਕਰ ਲੈਣਾ। ਫਿਰ ਤੁਸੀਂ ਨੇ ਬਹੁਤ ਹੀ ਵਧੀਆ ਰੈਮਡੀ ਬਣਦੀ ਹੈਗੀ, ਜਿੰਨਾ ਵੀ ਮੇਰੇ ਭੈਣਾਂ ਦੇ ਫੇਸ ਤੇ ਛਾਈਆਂ ਵਗੈਰਾ ਨੇ, ਡਲਨੈਸ ਰਹਿੰਦੀ ਹੈਗੀ, ਗਲੋਇੰਗ ਸਕਿਨ ਦੇ ਵਿੱਚ ਗਲੋਇੰਗ ਸਕਿਨ ਲੈ ਕੇ ਆਉਣ ਲਈ। ਹਾਂਜੀ, ਜਿਵੇਂ ਕਿ ਗਰਮੀ ਦਾ ਮੌਸਮ ਹੁਣ ਲੰਘ ਕੇ ਜਾ ਰਿਹਾ ਹੈਗਾ, ਬਹੁਤ ਜ਼ਿਆਦਾ ਫੇਸ ਖਰਾਬ ਹੋ ਚੁੱਕੇ ਨੇਗੇ। ਹਾਂਜੀ, ਫਿਰ ਆਪਾਂ ਕਰਨਾਗੇ ਇੱਕ ਚਮਚਾ ਗਾ ਦਹੀਂ ਦਾ ਐਡ ਕਰਨਾ ਇਹਦੇ ਵਿੱਚ। ਫਰੈਸ਼ ਦਹੀਂ ਲੈ ਸਕਦੇ ਹੋਗੇ, ਜੇ ਤੁਹਾਡੇ ਕੋਲੇ ਦਿਨ ਵਾਲੀ ਜਾਂ ਖੱਟੀ ਦਹੀਂ ਥੋੜੀ ਬਹੁਤੀ ਹੈ ਤਾਂ ਉਹ ਵੀ ਐਡ ਕਰ ਸਕਦੇ ਹੋ। ਅਗਰ ਜਿਨ੍ਹਾਂ ਨੂੰ ਨਿੰਬੂ ਸੂਟ ਆ ਤਾਂ ਨਿੰਬੂ ਵੀ ਪਾ ਸਕਦੇ ਹੋਗੇ। ਹਾਂਜੀ, ਇਹਨੂੰ ਮਿਕਸ ਕਰ ਲੈਣਾ ਪ੍ਰੋਪਰ ਤਰੀਕੇ ਨਾਲ। ਹਾਂਜੀ, ਇਹ ਮੈਂ ਖੁਦ ਆਪਦੇ ਫੇਸ ਤੇ ਅਪਲਾਈ ਕੀਤਾ। ਜਦੋਂ ਵੀ ਮੇਰਾ ਫੇਸ ਕਾਲਾ ਹੋ ਜਾਂਦਾ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਕਾਲਾ ਹੋ ਜਾਂਦਾ ਜੀ, ਤੇ ਮੈਂ ਇਹੀ ਹੀ ਅਪਲਾਈ ਕਰਦੀ ਹੈਗੀ। ਤੇ ਛਾਈਆਂ ਵਗੈਰਾ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ ਜਿੰਨਾ ਮੇਰੀ ਭੈਣਾਂ ਦੇ, ਉਹ ਵੀ ਇਹ ਅਪਲਾਈ ਕਰ ਸਕਦੇ ਨੇ, ਬਹੁਤ ਬੈਸਟ ਰਿਜ਼ਲਟ ਆਉਂਦਾ ਗਾ। ਟਮਾਟਰ ਦਾ ਰਸ ਪਾਉਣਾ ਜੀ ਇਹਦੇ ਵਿੱਚ। ਫਿਰ ਆਪਣੇ ਕੋਲ ਚਾਹੀਦਾ ਜੀ ਤੇਲ। ਤੇਲ ਹੈਗਾ ਜੀ ਮੇਰੇ ਕੋਲੇ ਬਦਾਮ ਰੋਗਨ। ਤੁਸੀਂ ਇਹ ਤੇਲ ਨੂੰ ਵਰਤ ਕੇ ਦੇਖੋ ਜੀ, ਜੋ ਵੀ ਮੇਰੇ ਭੈਣਾਂ ਦੇ ਛਾਈਆਂ ਵਗੈਰਾ ਨੇਗੇ ਉਹ ਵਰਤੋ। ਹਾਂਜੀ, ਰਾਤ ਨੂੰ ਸੌਣ ਵੇਲੇ ਜ਼ਰੂਰ ਲਾ ਕੇ ਪਾਓ, ਪਰ ਫੇਸ ਪਹਿਲਾਂ ਸਾਫ਼ ਕਰਨਾ, ਦੁੱਧ ਨਾਲ ਸਾਫ਼ ਕਰ ਲਓ ਜਾਂ ਫਿਰ ਗੁਲਾਬ ਜਲ ਦੇ ਨਾਲ ਵੀ ਸਾਫ਼ ਕਰ ਸਕਦੇ ਹੋਗੇ। ਪਰ ਇਹ ਐਡ ਨਹੀਂ ਕਰਨਾ ਹੁਣ ਆਪਾਂ ਨੇ, ਇਹ ਤਾਂ ਬਾਅਦ ਦੇ ਵਿੱਚ ਲਗਾਉਣਾ ਗਾ। ਉਸ ਤੋਂ ਪਹਿਲਾਂ ਜਿਹੜਾ ਆਪਣਾ ਪੇਸਟ ਰੈਡੀ ਹੋਇਆ ਪਿਆ ਆਪਾਂ ਉਹ ਲਗਾਉਣਾ ਗਾ। ਹਾਂਜੀ, ਫਿਰ ਆਪਾਂ ਨੇ ਲੈਣਾ ਗਾ ਦੁੱਧ, ਥੋੜਾ ਜਿਹਾ ਕੱਚਾ ਦੁੱਧ ਲੈ ਲੈਣਾ ਗਾ ਤੁਸੀਂ ਨੇ। ਫਿਰ ਇੱਕ ਕਾਟਨ ਬਾਲ ਲੈ ਲੈਣੀ ਹੈ ਤੁਸੀਂ, ਫੇਸ ਦੇ ਉੱਤੇ ਅਪਲਾਈ ਕਰਨਾ, ਆਪਣੀ ਸਕਿਨ ਦੇ ਉੱਪਰ ਅਪਲਾਈ ਕਰਕੇ ਦੇਖਣਾ। ਅਗਰ ਕੱਚਾ ਦੁੱਧ ਠੰਡਾ ਨਹੀਂ ਹੈਗਾ ਤਾਂ ਤੁਸੀਂ ਨੇ ਆਪਣਾ ਫਰਿੱਜ ਦੇ ਵਿੱਚ ਪਿਆ ਹੋਇਆ ਠੰਡਾ ਦੁੱਧ ਵੀ ਵਰਤ ਸਕਦੇ ਹੋ ਸਕਿਨ ਨੂੰ ਸਾਫ਼ ਕਰਨ ਲਈ। ਉਹ ਟਾਈਨਿੰਗ ਵਗੈਰਾ ਜੋ ਗੰਦਗੀ ਹੁੰਦੀ ਹੈ ਉਹਦੇ ਨਾਲ ਸਾਫ਼ ਹੋ ਜਾਂਦਾ ਗਾ।
ਹਾਂਜੀ, ਆਪਾਂ ਇਹਨੂੰ ਹੁਣ ਸਕਿਨ ਦੇ ਉੱਤੇ ਅਪਲਾਈ ਕਰ ਦਿਆਂਗੇ। ਪਹਿਲਾਂ ਸਕਿਨ ਨੂੰ ਧੋ ਲੈਣਾ, ਸਾਫ਼ ਕਰ ਲੈਣਾ, ਫਿਰ ਦੁੱਧ ਨੂੰ ਇਹਦੇ ਉੱਪਰ ਅਪਲਾਈ ਕਰਨਾ ਗਾ ਕਾਟਨ ਦੇ ਨਾਲ। ਤੁਸੀਂ ਇਹ ਰੈਮਡੀਜ਼ ਘਰੇ ਵਰਤ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਆਉਂਦਾ। ਹਾਂਜੀ, ਪੂਰੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਕਾਟਨ ਦੇ ਨਾਲ, ਦੁੱਧ ਨਾਲ। ਇੱਕ ਕਲੀਂਜ਼ਰ ਦਾ ਕੰਮ ਕਰਦਾ ਇਹ। ਤੁਸੀਂ ਦੇਖ ਸਕਦੇ ਹੋ ਕਿ ਗੰਦਗੀ ਸਾਫ਼ ਹੋ ਰਹੀ ਹੈ ਸਕਿਨ ਦੇ ਉੱਤੋਂ। ਹਾਂਜੀ, ਸਕਿਨ ਸਾਫ਼ ਹੋ ਚੁੱਕੀ ਹੈ ਜੀ ਦੁੱਧ ਨਾਲ। ਹੁਣ ਆਪਾਂ ਇਹਦੇ ਉੱਤੇ ਕਰਾਂਗੇ ਪੇਸਟ ਨੂੰ ਅਪਲਾਈ ਜੀ। ਪਹਿਲਾਂ ਸਾਫ਼ ਕਰ ਲਿਓ ਦੁੱਧ ਨਾਲ। ਜਦੋਂ ਸਕਿਨ ਨੂੰ ਸਾਫ਼ ਕਰੋਗੇ ਤਾਂ ਉਸ ਤੋਂ ਬਾਅਦ ਫਿਰ ਇਹਨੂੰ ਪਾਣੀ ਨਾਲ ਸਾਫ਼ ਕਰ ਲੈਣਾ ਜੀ। ਉਸ ਤੋਂ ਬਾਅਦ ਆਪਾਂ ਪੇਸਟ ਨੂੰ ਅਪਲਾਈ ਕਰਨਾਗਾ। ਪੇਸਟ ਘੱਟੋ ਘੱਟ ਪੰਦਰਾਂ ਮਿੰਟ ਲਗਾ ਕੇ ਹੀ ਰੱਖਣਾ ਗਾ, ਸੁਕਾ ਲੈਣਾ। ਜਦੋਂ ਅੱਧ ਸੁੱਕਾ ਜਿਹਾ ਹੋ ਜਾਵੇ, ਫਿਰ ਆਪਾਂ ਇਹਦੀ ਸਕਿਨ ਦੀ ਮਸਾਜ ਕਰਾਂਗੇ। ਹਾਂਜੀ, ਆਪਾਂ ਪੰਦਰਾਂ ਮਿੰਟ ਲਈ ਅਪਲਾਈ ਕਰਕੇ ਰੱਖਾਂਗੇ ਇਹਨੂੰ। ਸੁੱਕਣ ਤੋਂ ਬਾਅਦ ਆਪਾਂ ਇਹਦੀ ਮਸਾਜ ਕਰ ਦਿਆਂਗੇ। ਤੁਸੀਂ ਐਨ ਚੰਗੀ ਤਰ੍ਹਾਂ ਆਪਣੀ ਸਕਿਨ ਦੇ ਉੱਤੇ ਅਪਲਾਈ ਕਰ ਲੈਣਾ, ਨੈਕ ਦੇ ਉੱਤੇ ਜੀ। ਹਾਂਜੀ, ਹੁਣ ਇਹ ਸੁੱਕ ਚੁੱਕਿਆ ਹੈਗਾ, ਆਪਾਂ ਨੇ ਇਸ ਦੇ ਮਸਾਜ ਕਰਨੀ ਹੈਗੀ। ਪੰਜ ਤੋਂ ਸੱਤ ਮਿੰਟ ਤੱਕ ਜੀ ਮਸਾਜ ਕਰਦੇ ਰਹਿਣਾ ਸਕਿਨ ਦੇ ਉੱਤੇ। ਤੁਸੀਂ ਕਦੋਂ ਵੀ ਯੂਜ਼ ਕਰ ਸਕਦੇ ਹੋ, ਦਿਨ ਟਾਈਮ, ਰਾਤ ਟਾਈਮ ਜੀ, ਕਦੋਂ ਵੀ ਤੁਹਾਨੂੰ, ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ, ਉਸ ਟਾਈਮ ਆਪਣੀ ਸਕਿਨ ਤੇ ਅਪਲਾਈ ਕਰ ਲੈਣਾ ਜੀ। ਹਾਂਜੀ, ਇਹਦੀ ਚੰਗੀ ਤਰ੍ਹਾਂ ਮਸਾਜ ਕਰਦੇ ਰਹਿਣਾ ਗਾ। ਜਦੋਂ ਵੀ ਬਦਾਮ ਰੋਗਲ ਰੋਗਨ ਤੇਲ ਲਗਾਉਣਾ ਜੀ, ਉਹਨੂੰ ਰਾਤ ਨੂੰ ਪੈਣ ਲੱਗੇ ਹੀ ਲਗਾਉਣਾ ਗਾ। ਉਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਤੁਸੀਂ ਇੱਕ ਤੋਂ ਪੰਦਰਾਂ ਵੀਹ ਦਿਨ ਲਗਾ ਕੇ ਦੇਖੋ ਜੀ, ਬਦਾਮ ਰੋਗਨ ਦਾ ਰਿਜ਼ਲਟ ਬਹੁਤ ਬੈਸਟ ਆਉਂਦਾ ਗਾ। ਜੇ ਤੁਸੀਂ ਉਹ ਨਹੀਂ ਲਗਾ ਸਕਦੇ ਤਾਂ ਨਾਰੀਅਲ ਦਾ ਤੇਲ ਲਗਾ ਕੇ ਰੱਖੋ, ਪਰ ਉਸ ਤੋਂ ਪਹਿਲਾਂ ਇਹ ਰੈਮਡੀਜ਼ ਕਰਨੀ ਜ਼ਰੂਰੀ ਆ ਆਪਣੇ ਫੇਸ 'ਤੇ। ਇਹਦਾ ਕੋਈ ਖਰਚਾ ਵੀ ਨਹੀਂ ਹੈ, ਆਪਣੀ ਰਸੋਈ ਦੇ ਵਿੱਚੋਂ ਹੀ ਆਰਾਮ ਨਾਲ ਸਮਾਨ ਮਿਲ ਜਾਂਦਾ ਗਾ। ਹਾਂਜੀ, ਡੇਲੀ ਦੀ ਡੇਲੀ ਟਮਾਟਰ ਦੀ ਮਸਾਜ ਕਰ ਸਕਦੇ ਆ ਤਾਂ ਉਹ ਜ਼ਿਆਦਾ ਬੈਸਟ ਰਹੇਗਾ। ਸਕਿਨ ਗਲੋਇੰਗ ਆਉਂਦੀ ਹੈ ਜੀ, ਉਹ 'ਤੇ ਸਾਫ਼ ਹੁੰਦੀ ਹੈਗੀ, ਟਾਈਨਿੰਗ ਵਗੈਰਾ ਸਾਰੀ ਦੂਰ ਹੁੰਦੀ ਹੈਗੀ। ਬਹੁਤ ਵਧੀਆ ਰਿਜ਼ਲਟ ਆਉਂਦਾ। ਦੇਖੋ, ਸਕਿਨ ਬਹੁਤ ਵਧੀਆ ਸਾਫ਼ ਹੋ ਰਹੀ ਹੈਗੀ। ਅਗਰ ਆਪਾਂ facial ਵੀ ਕਰਾਉਣਾ, ਹਜ਼ਾਰ ਪੰਦਰਾਂ ਸੌ ਰੁਪਏ ਲੱਗ ਜਾਂਦਾ। ਇਹ ਘਰ ਦੇ ਵਿੱਚ ਹੀ ਆਪਾਂ ਨੂੰ ਐਫਰਟਸ ਕਰਨੇ ਪੈਂਦੇ ਨੇ ਤਾਂ ਆਪਣੀ ਸਕਿਨ ਨੂੰ ਪ੍ਰੋਪਰ ਵੇ ਨਾਲ ਸਾਫ਼ ਰਹਿੰਦੀ ਹੈਗੀ। ਹਾਂਜੀ, ਫਿਰ ਤੁਸੀਂ ਕਿਸੇ ਕਾਟਨ ਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ।
ਹਾਂਜੀ, ਸਕਿਨ ਤੁਹਾਡੀ ਸਾਫ਼ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋਗੇ। ਫਿਰ ਤੁਸੀਂ ਕਾਟਨ ਦੀ ਹੈਲਪ ਨਾਲ ਇਸ ਸਕਿਨ ਨੂੰ ਆਪਣੀ ਨੂੰ ਸਾਫ਼ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਕਿਸੇ ਹੋਰ ਕੱਪੜੇ ਨਾਲ, ਟਿਸ਼ੂ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਇਹਨੂੰ ਪਾਣੀ ਨਾਲ ਧੋ ਲੈਣਾ ਗਾ, ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜੀ ਬਦਾਮ ਰੋਗਨ ਤੇਲ ਨੂੰ ਅਪਲਾਈ ਕਰਨਾ। ਇਹ ਸਿਰਫ ਰਾਤ ਨੂੰ ਹੀ ਅਪਲਾਈ ਕਰਨਾ, ਮਾਰਨਿੰਗ ਟਾਈਮ ਠੰਡੇ ਪਾਣੀ ਦਾ ਛਿੱਟੇ ਮਾਰ ਕੇ ਇਹਨੂੰ ਮੂੰਹ ਨੂੰ ਸਾਫ਼ ਕਰ ਲੈਣਾ ਜੀ। ਪਰ ਇੱਕ ਗੱਲ ਯਾਦ ਜ਼ਰੂਰ ਰੱਖਣਾ ਕਿ ਟਮਾਟਰ ਦੀ ਮਸਾਜ ਕਰਨੀ ਹੈਗੀ। ਜੇ ਤੁਸੀਂ ਸਕਰਬ ਕਰਨਾ ਚਾਹੁੰਦੇ ਹੋ ਤਾਂ ਚੌਲਾਂ ਦੇ ਆਟੇ ਦਾ ਹੀ ਸਕਰਬ ਕਰਨਾ ਜੀ, ਜੇਕਰ ਤੁਸੀਂ ਆਪਣੇ ਫੇਸ ਤੇ ਰਿਜ਼ਲਟ ਚਾਹੁੰਦੇ ਹੋਗੇ। ਟਾਵਲ ਦੀ ਹੈਲਪ ਨਾਲ ਆਪਣੇ ਫੇਸ, ਆਪਣਾ ਹੱਥ ਆਪਣਾ ਸਾਫ਼ ਕਰ ਲਿਆ ਜੀ। ਤੁਸੀਂ ਦੇਖ ਸਕਦੇ ਹੋ ਕਿ ਸਕਿਨ ਕਿੰਨੀ ਨੀਟ ਐਂਡ ਕਲੀਨ ਹੋ ਚੁੱਕੀ ਹੈਗੀ। ਤੁਸੀਂ ਵੀ ਹਾਂਜੀ, ਬਿਲਕੁਲ ਵੀ ਡਲਨੈਸ ਨਹੀਂ ਦਿਖਾਈ ਦਿਖਾਈ ਦੇ ਰਹੀ ਹੈਗੀ ਸਕਿਨ ਤੇ। ਤੁਸੀਂ ਫਿਰ ਇਸ ਦੇ ਉੱਤੇ ਤੇਲ ਨੂੰ ਅਪਲਾਈ ਕਰਨਾ, ਅਪਲਾਈ ਕਰਕੇ ਪੰਜ ਤੋਂ ਸੱਤ ਮਿੰਟ ਤੱਕ ਮਸਾਜ ਦੇਣੀ ਹੈ ਜੀ ਇਹਦੇ ਉੱਤੇ। ਹਾਂਜੀ, ਬਦਾਮ ਰੋਗਨ ਤੇਲ ਮੈਂ ਅਪਲਾਈ ਕਰ ਰਹੀ ਹਾਂ ਸਕਿਨ ਦੇ ਉੱਤੇ। ਜੀ ਮਸਾਜ ਐਨ ਚੰਗੀ ਤਰ੍ਹਾਂ ਕਰਨੀ ਹੈ ਵੀ ਤਾਂ ਜੋ ਸਕਿਨ ਦੇ ਵਿੱਚ ਤੇਲ ਰਚ ਜਾਵੇ ਜੀ। ਇਨਸਟੈਂਟ glow ਆਉਂਦਾ ਜੀ ਇਹਦੇ ਨਾਲ। ਤੁਸੀਂ ਵੀ ਟਰਾਈ ਜ਼ਰੂਰ ਕਰਨਾ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਔਰ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thanks for watching my channel.